ਬੋਲ ਬਾਜੂ।
ਬਿਠਾਓ ਯਾਰ।
ਸਰ, ਕੀ ਕਹਿਣਾ ਚਾਹੋਗੇ ਅੱਜ?
ਅੱਜ ਬਸ ਵੇਖੀ ਜਾਂਦੇ ਤੁਸੀਂ, ਸਾਨੂੰ ਕਹਿਣ ਦੀ ਲੋੜ ਹੀ ਨਹੀਂ ਪੈਂਦੀ।
ਚੱਲ ਯਾਰ, ਬਿਠਾਓ ਬਿਠਾਓ ਯਾਰ, ਚਲੋ ਜੀ, ਚਲੋ ਵੀ ਸਟਾਰਟ ਕਰੋ, ਡਰਾਈਵਰ ਨੂੰ ਲਾਓ ਯਾਰ।
ਤਾਂ ਪੁਲਿਸ ਵੱਲੋਂ ਇੱਥੇ ਕਿਸਾਨਾਂ ਨੂੰ ਗੱਡੀਆਂ 'ਚ ਪਾਇਆ ਜਾ ਰਿਹਾ, ਡਿਟੇਨ ਕੀਤਾ ਜਾ ਰਿਹਾ ਇੱਥੋਂ। ਇਹ ਤਸਵੀਰਾਂ ਨੇ ਫਾਜ਼ਿਲਕਾ ਦੇ ਥੇ ਕਲੰਦਰ ਫਾਟਕ ਤੋਂ, ਜਿੱਥੇ ਕਿਸਾਨਾਂ ਵੱਲੋਂ ਇਕੱਠੇ ਹੋਇਆ ਜਾ ਰਿਹਾ ਸੀ ਤੇ ਪੁਲਿਸ ਵੱਲੋਂ ਹੁਣ ਇੱਥੇ ਉਹਨਾਂ ਨੂੰ ਡਿਟੇਨ ਕੀਤਾ ਜਾ ਰਿਹਾ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਉਹ ਚੱਲ ਤੋਰ।
ਯਾਰ, ਸਾਰੇ ਨਾ ਜਾਓ, ਸਾਰੇ ਨਾ ਜਾਓ। ਇੱਕ ਜਣਾ ਬਹਿ ਜਾ, ਬਹਿ ਜਾ। ਚਲੋ ਤੋਰੋ ਯਾਰ। ਪ੍ਰਧਾਨ ਜੀ, ਤੁਸੀਂ ਉਧਰ ਆ ਜਾਓ। ਮਿੰਨੀ ਬੱਸ, ਮਿੰਨੀ ਬੱਸ ਚਲੋ ਯਾਰ, ਬੱਸ ਅੱਗੇ ਲਿਆਉਣਗੇ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਆ, ਇੱਕ ਮਿੰਟ ਯਾਰ, ਮਾੜਾ ਜਿਹਾ ਕਰ ਲੈ, ਅਸੀਂ ਧੱਕਾ ਨਹੀਂ ਕੀਤਾ। ਵੀ ਗੱਲ ਇਸ ਤਰ੍ਹਾਂ ਵੀ ਜਿਹੜਾ ਸਾਡੇ ਨਾਲ ਪੁਲਿਸ ਪ੍ਰਸ਼ਾਸਨ ਨੇ ਤੇ ਪੰਜਾਬ ਸਰਕਾਰ ਨੇ ਧੱਕਾ ਕੀਤਾ, ਉਹ ਬੇਮਨਾਰ ਧੱਕਾ ਕੀਤਾ। ਸਾਨੂੰ ਘਰੇ ਬੁਲਾ ਕੇ, ਸਾਡੇ ਪ੍ਰਧਾਨ ਜੀ ਨੂੰ ਘਰੇ ਬੁਲਾ ਕੇ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਆ, ਸਾਡੇ ਪ੍ਰਧਾਨ ਜੀ ਨੂੰ ਗ੍ਰਿਫਤਾਰ ਕੀਤਾ ਤੇ ਉੱਥੇ ਜਿਹੜੇ ਸਾਡਾ ਮੋਰਚਾ ਤੋੜਿਆ ਗਿਆ, ਅਤੀ ਨਿੰਦਣਯੋਗ ਆ। ਅਸੀਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਇਹ ਦਿਖਾ ਦਿਆਂਗੇ ਵੀ ਸਾਡਾ ਰੋਸ ਆ ਜਿਹੜਾ ਉਹ ਸਾਡਾ ਚ- ਚੱਲਦਾ ਰਹਿਣਾ, ਜ- ਲੜਦੇ ਲੋਕਾਂ ਦੀ ਜਿੱਤ ਹੁੰਦੀ ਰਹਿਣੀ ਆ।
ਬਿਠਾਓ ਯਾਰ,
ਪ੍ਰਸ਼ਾਸਨ ਤੇ ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਤਾਂ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਇੱਥੇ ਤੈਨਾਤ ਹੈ। ਡੀਐਸਪੀ ਜਲਾਲਾਬਾਦ ਵੀ ਪਹੁੰਚੇ ਹੋਏ ਨੇ। ਤਾਂ ਕਿਸਾਨਾਂ ਨੂੰ ਗੱਡੀਆਂ ਦੇ ਵਿੱਚ ਬਿਠਾਇਆ ਜਾ ਰਿਹਾ, ਬੱਸਾਂ ਦੇ ਵਿੱਚ ਪੁਲਿਸ ਵੱਲੋਂ ਇੱਥੋਂ ਲਿਜਾਇਆ ਜਾ ਰਿਹਾ ਹੈ। ਤਸਵੀਰਾਂ ਨੇ ਥੇ ਕਲੰਦਰ ਤੋਂ ਦੇਖ ਰਹੇ ਹੋ ਤੁਸੀਂ, ਵੱਡੀ ਗਿਣਤੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚਿਆ ਹੋਇਆ ਹੈ, ਜਿੱਥੇ ਇਹ ਕਿਸਾਨਾਂ ਨੂੰ ਇੱਥੇ ਅੱਜ ਡਿਟੇਨ ਕੀਤਾ ਜਾ ਰਿਹਾ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਇੱਥੇ ਪਹੁੰਚਿਆ ਹੋਇਆ ਹੈ। ਇਹ ਤਸਵੀਰਾਂ ਨੇ ਫਾਜ਼ਿਲਕਾ ਦੇ ਪਿੰਡ ਥੇ ਕਲੰਦਰ ਤੋਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਕਿਸਾਨਾਂ ਨੂੰ ਇੱਥੇ ਡਿਟੇਨ ਕਰ ਰਿਹਾ ਹੈ। ਕਿਸਾਨਾਂ ਨੂੰ ਬੱਸਾਂ ਦੇ ਵਿੱਚ ਲਿਜਾਇਆ ਜਾ ਰਿਹਾ ਹੈ। ਤੁਹਾਨੂੰ ਪਤਾ ਹੀ ਹੋਏਗਾ, ਪਿਛਲੇ ਦਿਨੀ ਜੋ ਕਿਸਾਨ ਆਗੂ ਨੂੰ ਹਿਰਾਸਤ ਦੇ ਵਿੱਚ ਲਿੱਤਾ ਗਿਆ ਸੀ, ਉਹਦੇ ਰੋਸ ਦੇ ਵਿੱਚ ਕਿਸਾਨ ਆਗੂ ਅੱਜ ਇਕੱਠੇ ਹੋਏ ਸੀ, ਜਿਨ੍ਹਾਂ ਨੂੰ ਪੁਲਿਸ ਵੱਲੋਂ ਅੱਜ ਡਿਟੇਨ ਕੀਤਾ ਜਾ ਰਿਹਾ ਹੈ।
ਫਾਜਿਲਕਾ ਪੁਲਿਸ ਇੱਥੇ ਪਹੁੰਚੀ ਹੋਈ ਹੈ, ਜਿਨ੍ਹਾਂ ਵੱਲੋਂ ਇੱਥੇ ਕਿਸਾਨਾਂ ਨੂੰ ਡਿਟੇਨ ਕੀਤਾ ਜਾ ਰਿਹਾ ਹੈ।
ਦਸ ਬੰਦੇ ਆ ਜਾਓ ਯਾਰ। ਆ ਭਾਈ ਚਲੋ। ਆ ਸਾਰੇ ਹੀ ਕਿਸਾਨ ਜਿਹੜੇ ਇੱਥੋਂ। ਚਲੋ ਚਲੋ ਬਣਾਓ ਯਾਰ, ਬਿਠਾਓ। ਚਲੋ ਚਲੋ, ਅਗਲੀ ਗੱਡੀ ਚ ਪਾ ਦੇ ਇਹਨੂੰ, ਅਗਲੀ ਗੱਡੀ ਚ ਪਾ ਦੇ। ਚਲੋ ਬਣਾਉਣਾ ਆਓ ਯਾਰ, ਵਾਪਸ ਚੱਲੇ ਆ। ਉਹ ਆ ਜਾਓ ਯਾਰ ਹੁਣ।
ਪੰਜਾਬ ਸਰਕਾਰ ਮੁਰਦਾਬਾਦ।
ਕੀ ਕਹਿਣਾ ਚਾਹੋਗੇ? ਪੁਲਿਸ ਲਿਜਾ ਰਹੀ ਹੈ ਤੁਹਾਨੂੰ, ਕੀ ਕਹਿਣਾ ਚਾਹਨਾ?
ਧੱਕਾਸ਼ਾਹੀ ਕਰ ਰਹੀ ਹੈ ਜੀ, ਜੋ ਵੀ ਪਿੱਛੇ ਸਾਡੇ ਸੰਗਤ ਹੈ ਉਹਨਾਂ ਨੂੰ ਪਿੱਛੇ ਨਹੀਂ ਆਉਣ ਦਿੰਦੇ ਕਿਸਾਨਾਂ ਨੂੰ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਧੱਕਾਸ਼ਾਹੀ ਨਹੀਂ ਚੱਲੇਗੀ।
ਬਾਬਾ ਲਖਮੇਰ ਸਿੰਘ ਜਿੰਦਾਬਾਦ। ਆਜੋ, ਇਹ ਇਕਬਾਲ ਸਿੰਘ ਆ।
ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ।
ਫੜੋ ਯਾਰ, ਫੜੋ ਯਾਰ, ਇੱਧਰ ਗੱਡੀ ਚ ਪਾਓ।
ਧੱਕਾਸ਼ਾਹੀ ਕਰ ਰਹੀ ਹੈ।
ਗੱਡੀ ਚ ਪਾਓ ਯਾਰ।
ਬਹਿ ਜਾ, ਬਹਿ ਜਾ, ਡਿਪਟੀ ਸਾਹਿਬ ਬਹਿ ਜਾ, ਬੇਫਿਕਰ।
ਪੰਜਾਬ ਸਰਕਾਰ ਮੁਰਦਾਬਾਦ।
ਗੱਡੀ ਚ ਪਾਓ ਯਾਰ।
ਪੰਜਾਬ ਸਰਕਾਰ ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਆਰਾਮ ਨਾਲ ਜਾ।
ਧੱਕਾਸ਼ਾਹੀ ਨਹੀਂ ਚੱਲੇਗੀ।
ਉਹ ਡਰਾਈਵਰ ਕਿਹੜਾ ਬੈਠਾ? ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, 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 ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਧੱਕਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਅਤੇ ਕਿਸਾਨਾਂ ਨੂੰ ਡਿਟੇਨ ਕੀਤਾ ਜਾ ਰਿਹਾ ਹੈ।
ਉਹ ਬੰਦੇ ਦਸ ਹੋਰ ਭੇਜੋ, ਦਸ ਬੰਦੇ ਹੋਰ ਭੇਜੋ, ਦਸ ਬੰਦੇ ਆ ਜਾਓ ਯਾਰ।
ਤਾਂ ਸਾਰੇ ਹੀ ਕਿਸਾਨ ਜਿਹੜੇ ਇੱਥੋਂ ਧਰਨੇ ਦੇ ਉੱਪਰੋਂ ਦੀ ਜਿਹੜੇ ਬੱਸਾਂ ਦੇ ਵਿੱਚ ਪਾ ਲਏ ਗਏ ਨੇ।
ਅਗਲੀ ਗੱਡੀ ਚ ਪਾ ਦੇ, ਅਗਲੀ ਗੱਡੀ ਚ ਪਾ ਦੇ।
ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਤਾਂ ਵੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਇੱਥੇ ਤੈਨਾਤ ਹੈ, ਡੀਐਸਪੀ ਜਲਾਲਾਬਾਦ ਵੀ ਪਹੁੰਚੇ ਹੋਏ ਨੇ। ਤਾਂ ਕਿਸਾਨਾਂ ਨੂੰ ਗੱਡੀਆਂ ਦੇ ਵਿੱਚ ਬਿਠਾਇਆ ਜਾ ਰਿਹਾ, ਬੱਸਾਂ ਦੇ ਵਿੱਚ ਪੁਲਿਸ ਵੱਲੋਂ ਇੱਥੋਂ ਲਿਜਾਇਆ ਜਾ ਰਿਹਾ ਹੈ। ਤਸਵੀਰਾਂ ਨੇ ਪੰਜਾਬ ਸਰਕਾਰ ਮੁਰਦਾਬਾਦ, ਜਿੱਥੇ ਕਿਸਾਨਾਂ ਨੂੰ ਇੱਥੇ ਡਿਟੇਨ ਕੀਤਾ ਜਾ ਰਿਹਾ ਹੈ।
ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਸਾਰੇ ਕਿਸਾਨ ਇੱਥੋਂ ਦੀ ਬੱਸਾਂ ਦੇ ਵਿੱਚ ਗ੍ਰਿਫਤਾਰ ਕਰਕੇ ਜਿਹੜੇ ਇੱਥੇ ਲਿਜਾਏ ਜਾ ਰਹੇ ਨੇ। ਜੋ ਵੀ ਧਰਨਾ ਪ੍ਰਦਰਸ਼ੀ ਸੀ ਇੱਥੇ, ਉਹਨਾਂ ਨੂੰ ਜਿਹੜਾ ਇੱਥੇ ਗ੍ਰਿਫਤਾਰ ਕੀਤਾ ਜਾ ਰਿਹਾ ਹੈ।
ਤਸਵੀਰਾਂ ਤੁਸੀਂ ਥੇ ਕਲੰਦਰ ਤੋਂ ਦੇਖ ਰਹੇ ਹੋ, ਜਿੱਥੇ ਕਿ ਟ੍ਰੇਨ ਰੋਕੀ ਜਾਣੀ ਸੀ ਥੇ ਕਲੰਦਰ ਫਾਟਕ ਦੇ ਉੱਪਰ, ਤਾਂ ਪੁਲਿਸ ਦੇ ਵੱਲੋਂ ਜਿਹੜਾ ਇੱਕ ਭਾਰੀ ਬਲ ਪੁਲਿਸ ਦੇ ਨਾਲ ਇੱਥੇ ਪਹੁੰਚ ਕੇ ਜਿਹੜਾ ਕਿਸਾਨਾਂ ਨੂੰ ਇੱਥੇ ਜਿਹੜੇ ਧਰਨੇ ਤੇ ਪ੍ਰਦਰਸ਼ੀ ਸੀ ਉਹਨਾਂ ਨੂੰ ਜਿਹੜਾ ਅਰੈਸਟ ਵੀ ਕਰ ਲਿਆ ਗਿਆ ਹੈ। ਲਗਭਗ ਜਿਹੜਾ ਸੌ ਤੋਂ ਡੇਢ ਸੌ ਕਿਸਾਨ ਜਿਹੜੇ ਅਰੈਸਟ ਕੀਤੇ ਗਏ ਨੇ, ਤਾਂ ਜਿਹੜਾ ਧਰਨਾ ਵੀ ਇੱਥੋਂ ਜਿਹੜਾ ਚੁਕਾ ਦਿੱਤਾ ਗਿਆ ਹੈ। ਤਾਂ ਫਾਜ਼ਿਲਕਾ ਜਲਾਲਾਬਾਦ ਦੇ ਸਾਰੇ ਜਿਹੜੇ ਪੁਲਿਸ ਅਫਸਰ ਇੱਥੇ ਜਿਹੜੇ ਪਹੁੰਚੇ ਸੀ, ਬਹੁਤ ਹੀ ਭਾਰੀ ਪੁਲਿਸ ਬਲ ਦੇ ਵੱਲੋਂ ਜਿਹੜਾ ਲਗਭਗ ਸੌ ਤੋਂ ਡੇਢ ਸੌ ਕਿਸਾਨ ਹੈ ਜਿਹੜਾ ਅਰੈਸਟ ਕਰ ਲਿਆ ਗਿਆ ਹੈ, ਤਾਂ ਉਹਨਾਂ ਦੇ ਉੱਪਰ ਜਿਹੜੀ ਬਣਦੀ ਕਾਰਵਾਈ ਵੀ ਕੀਤੀ ਜਾਏਗੀ। ਤਾਂ ਇੱਥੇ ਜਿਹੜਾ ਰੇਲ ਰੋਕੀ ਜਾਣੀ ਸੀ, ਤਾਂ ਰੇਲ ਨੂੰ ਜਿਹੜਾ ਬਿਲਕੁਲ ਟਾਈਮ ਦੇ ਉੱਪਰ ਪੂਰਾ ਲੰਘਾ ਦਿੱਤਾ ਗਿਆ ਹੈ, ਤਾਂ ਇੱਥੋਂ ਧਰਨਾ ਵੀ ਜਿਹੜਾ ਚੁਕਾ ਦਿੱਤਾ ਗਿਆ ਹੈ।
ਆਇਆ ਵੀ। ਗੱਡੀ ਪਾਣੀ ਆਪਣੀ ਹੈਗਾ ਹੈਗਾ ਚਾਚਾ ਲਈ ਜਾ ਗੱਡੀ ਪਾਣੀ ਮੁਕੰਦਰ ਕਿੱਥੇ ਗੱਡੀ ਪਾਣੀ ਲਿਆ ਬਾਬਾ ਪਾਣੀ ਲੈ।
ਧੱਕਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਯਾਰ ਤੁਹਾਡੇ ਤੁਹਾਡੇ ਵਾਲੀ ਗੱਡੀ ਪੰਜ ਬੰਦੇ ਬਾਹਰ ਜੇ, ਪੰਜ ਬੰਦੇ ਤੁਹਾਡੀ ਗੱਡੀ 'ਚ, ਪੰਜ ਉਹ ਦੂਜੀ ਓਪਨ ਗੱਡੀ 'ਚ, ਪੰਜ ਪੰਜ ਬਾਹਰ ਮੋੜ ਲੈ ਗੱਡੀ। ਆਓ ਯਾਰ, ਫੜੋ ਫੜੋ ਯਾਰ, ਬਿਠਾਓ ਯਾਰ। ਲਿਆਓ ਯਾਰ, ਲਿਆਓ। ਕਾਹਨੂੰ ਪਛਾਣਨਾ ਯਾਰ। ਲਿਆਓ ਲਿਆਓ ਯਾਰ, ਫੜੋ ਫੜੋ ਯਾਰ, ਆਓ ਯਾਰ। ਆ ਜਾਓ ਫਿਰ ਇੱਧਰ ਆ ਜਾਓ। ਆਓ ਯਾਰ।
ਓ ਯਾਰ ਤੋੜ ਲੈ ਚੱਲ। ਉਨੱਤੀ ਸੌ ਗੱਡੀਆਂ ਹੋਰ।
ਹੈਲੋ
ਕਮਲਾ ਆਹੋ, ਉਹ ਚੱਲ ਕੋਈ ਗੱਲ ਨਹੀਂ।
ਉਹ ਉਮੇਸ਼ ਆਇਆ ਨਹੀਂ? ਉਮੇਸ਼ ਇੱਥੇ ਹੈਗਾ ਮੈਨੂੰ ਲੱਗਦਾ, ਫੋਨ ਕਰਤਾ ਸੀ ਉਮੇਸ਼ ਨੂੰ, ਕਹਿੰਦਾ ਮੈਂ ਚੱਲਿਆ ਜਾਂਦਾ।
ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਤਾਂ ਵੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਪੁਲਿਸ ਵੱਲੋਂ ਇੱਥੇ ਤੈਨਾਤ ਹੈ। ਡੀਐਸਪੀ ਜਲਾਲਾਬਾਦ ਵੀ ਪਹੁੰਚੇ ਹੋਏ ਨੇ। ਤਾਂ ਕਿਸਾਨਾਂ ਨੂੰ ਗੱਡੀਆਂ ਦੇ ਵਿੱਚ ਬਿਠਾਇਆ ਜਾ ਰਿਹਾ, ਬੱਸਾਂ ਦੇ ਵਿੱਚ ਪੁਲਿਸ ਵੱਲੋਂ ਇੱਥੋਂ ਲਿਜਾਇਆ ਜਾ ਰਿਹਾ ਹੈ।
ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਸਾਰੇ ਕਿਸਾਨ ਇੱਥੋਂ ਦੀ ਬੱਸਾਂ ਦੇ ਵਿੱਚ ਗ੍ਰਿਫਤਾਰ ਕਰਕੇ ਜਿਹੜੇ ਇੱਥੇ ਲਿਜਾਏ ਜਾ ਰਹੇ ਨੇ। ਜੋ ਵੀ ਧਰਨਾ ਪ੍ਰਦਰਸ਼ੀ ਸੀ ਇੱਥੇ, ਉਹਨਾਂ ਨੂੰ ਜਿਹੜਾ ਇੱਥੇ ਗ੍ਰਿਫਤਾਰ ਕੀਤਾ ਜਾ ਰਿਹਾ ਹੈ।
ਪੰਜਾਬ ਸਰਕਾਰ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਬਈ ਗੱਲ ਇਸ ਤਰ੍ਹਾਂ ਵੀ ਜਿਹੜਾ ਸਾਡੇ ਨਾਲ ਪੁਲਿਸ ਪ੍ਰਸ਼ਾਸਨ ਨੇ ਤੇ ਪੰਜਾਬ ਸਰਕਾਰ ਨੇ ਧੱਕਾ ਕੀਤਾ, ਉਹ ਬੇਮਨਾ ਧੱਕਾ ਕੀਤਾ। ਸਾਨੂੰ ਘਰੇ ਬੁਲਾ ਕੇ, ਸਾਡੇ ਪ੍ਰਧਾਨ ਜੀ ਨੂੰ ਘਰੇ ਬੁਲਾ ਕੇ ਸਾਡੇ।
ਪੰਜਾਬ ਸਰਕਾਰ ਮੁਰਦਾਬਾਦ।
ਚਲੋ ਆਇਓ ਜੀ ਬਾਬਾ ਜੀ।
ਡਿਪਟੀ ਸਾਹਿਬ, ਅੱਜ ਕਾਰਵਾਈ ਕੀਤੀ ਗਈ, ਡਿਟੇਨ ਕੀਤੇ ਗਏ ਨੇ ਕਿਸਾਨ ਅੱਜ ਥੇ ਕਲੰਦਰ ਤੋਂ, ਕਿੱਥੇ ਲਿਜਾਇਆ ਜਾ ਰਿਹਾ ਜੀ ਅੱਜ ਇਹਨਾਂ ਨੂੰ?
ਇੱਥੇ ਕਲੰਦਰ ਇੱਥੇ ਲਾ ਕੇ ਚੱਲੇ ਆ ਜੇ ਹਾਂ, ਫਿਰ ਜਿੱਥੇ ਵੀ ਹੁਕਮ ਹੋਊਗਾ ਉਹਦੇ ਫਿਰ ਉੱਥੇ ਭੇਜਾਂਗੇ।
ਕਿੰਨੀ ਗਿਣਤੀ 'ਚ ਕਿਸਾਨ ਪਹੁੰਚੇ ਸੀ ਸਾਰੇ?
ਗਿਣਤੀ ਸੌ ਤੋਂ ਕਰੀਬ ਤਾਂ ਉੱਪਰ ਹੀ ਹੋਣਗੇ ਜੀ।
ਜੀ, ਤੇ ਕਿਸ ਤਰ੍ਹਾਂ ਦੀ ਕਾਰਵਾਈ ਰਹੇਗੀ ਹੁਣ?
ਕੋਈ ਨਹੀਂ, ਜੋ ਹੁਕਮ ਆਏਗਾ ਅਫਸਰਾਂ ਦਾ ਉਹਦੇ ਮੁਤਾਬਕ।
ਤਾਂ ਇਹ ਤਸਵੀਰਾਂ ਨੇ ਫਾਜਿਲਕਾ ਦੇ ਪਿੰਡ ਥੇ ਕਲੰਦਰ ਤੋਂ, ਜਿੱਥੇ ਕਿਸਾਨ ਆਗੂ ਤੇ ਤੇ ਕਿਸਾਨ ਪਹੁੰਚੇ ਹੋਏ ਸੀ, ਜਿਨ੍ਹਾਂ ਨੂੰ ਪੁਲਿਸ ਵੱਲੋਂ ਇੱਥੇ ਉਹ ਡਿਟੇਨ ਕੀਤਾ ਗਿਆ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਇੱਥੇ ਪਹੁੰਚਿਆ ਹੋਇਆ ਹੈ ਤੇ ਕਿਹਾ ਜਾ ਰਿਹਾ ਹੈ ਵੀ ਜੋ ਇੱਥੇ ਟ੍ਰੇਨ ਰੋਕੀ ਜਾਣੀ ਸੀ ਕਿਸਾਨਾਂ ਵੱਲੋਂ, ਤਾਂ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਪੁਲਿਸ ਇੱਥੋਂ ਕਿਸਾਨਾਂ ਨੂੰ ਡਿਟੇਨ ਕੀਤਾ ਗਿਆ ਹੈ। ਬੱਸਾਂ ਦੇ ਵਿੱਚ ਭਰ ਕੇ, ਗੱਡੀਆਂ ਦੇ ਵਿੱਚ ਭਰ ਕੇ ਕਿਸਾਨਾਂ ਨੂੰ ਸੌ ਤੋਂ ਡੇਢ ਸੌ ਦੀ ਗਿਣਤੀ ਦੇ ਵਿੱਚ ਕਿਸਾਨਾਂ ਨੂੰ ਇੱਥੋਂ ਲਿਜਾਂਦਾ ਗਿਆ ਹੈ।